ਅ, ਮੇਰਾ ਨਾਮ ਰਾਜਨ ਹੈ। ਅਸੀਂ ਅੰਮ੍ਰਿਤਸਰ 'ਚ ਇੱਕ ਐਨਜੀਓ ਚਲਾਉਂਦੇ ਹਾਂ A W C S ਦੇ ਨਾਮ ਦੀ। ਜਿਹੜੇ ਸਾਡੇ ਫਾਊਂਡਰ ਆ, ਉਹ ਕੈਨੇਡਾ ਤੋਂ ਹੈ, ਡਾਕਟਰ ਨਵਨੀਤ ਚਾਵਲਾ ਜੀ। ਤੇ ਸਾਨੂੰ ਸਾਡੇ ਫਾਊਂਡਰ ਵੱਲੋਂ ਹੀ ਇੱਕ ਰਿਪੋਰਟ ਆਈ ਸੀਗੀ ਕਿ ਇੱਕ ਲੁਧਿਆਣੇ ਦੇ ਵਿੱਚ ਇੱਕ ਇਨਲੀਗਲ ਸ਼ੈਲਟਰ ਚੱਲ ਰਿਹਾ ਸੀਗਾ, ਅ, ਜਿਹਦੇ ਵਿੱਚ ਲੋਕਾਂ ਨੂੰ ਉਦੋਂ ਪਤਾ ਚੱਲਿਆ ਕਿ ਜਦੋਂ ਉਸ ਸ਼ੈਲਟਰ ਦੇ ਵਿੱਚ ਅੱਗ ਲੱਗ ਗਈ ਤੇ ਉੱਥੇ ਨੌ ਡੌਗ, ਨੌ ਤੋਂ ਦਸ ਡੌਗ ਉਹਦੇ ਜ਼ਿੰਦਾ ਜਲ ਗਏ। ਉੱਥੇ ਪਿੰਜਰਿਆਂ ਦੇ ਵਿੱਚ ਉਹਨੇ ਬੰਨ੍ਹ ਕੇ ਰੱਖੇ ਹੋਏ ਸੀਗੇ ਸਾਰੇ, ਪਿਟਬੁਲ ਵਗੈਰਾ, ਬਰੀਡ ਡੌਗ ਰੱਖੇ ਸੀ। ਹੋਰ ਗਲੀਆਂ ਦੇ ਵਿੱਚੋਂ ਲੋਕਾਂ ਨੂੰ ਦਿਖਾਉਣ ਲਈ ਕੋਈ ਸਟਰੀਟ ਡੌਗ ਵੀ ਰੱਖੇ ਸੀਗੇ ਕਿ ਮੈਂ ਇੱਥੇ ਸੇਵਾ ਕਰਦਾ। ਤੇ ਉ- ਉਸ ਤੋਂ ਬਾਅਦ ਜਦੋਂ ਅੱਗ ਲੱਗਣ ਤੋਂ ਬਾਅਦ ਜਦੋਂ ਪੀਐਫਏ ਟੀਮ ਜਿਹੜੀ ਲੁਧਿਆਣੇ ਦੀ ਹੈ, ਉੱਥੇ ਮਨੀ ਸਿੰਘ ਜੀ ਪਹੁੰਚੇ, ਤਾਂ ਉਹਨਾਂ ਨੂੰ ਪਤਾ ਚੱਲਿਆ ਆਸ-ਪਾਸ ਤੋਂ ਪਤਾ ਕਰਨ ਤੇ ਤੇ ਕਿ ਉਹ ਅ, ਜਿਹੜਾ ਡੌਗ ਦਾ ਬਲੱਡ ਆ, ਉਹ ਵੀ ਵੇਚਦਾ, ਉਹ ਪੰਜ ਪੰਜ ਹਜ਼ਾਰ ਰੁਪਏ ਲੈ ਕੇ ਤੇ ਬਲੱਡ ਵੇਚਦਾ ਹੈ। ਫਿਰ ਉੱਥੋਂ ਦੇ ਹੀ ਐਨਜੀਓ ਨੇ ਉਹਨਾਂ ਤੇ ਐਫ ਆਈ ਆਰ ਕਰਾਈ ਸੀਗੀ ਤੇ ਅਸੀਂ ਉੱਥੇ ਗਏ ਸੀਗੇ। ਜਿਹੜੇ ਉਹਨਾਂ ਦੇ ਡੌਗ ਬਚ ਗਏ ਸੀਗੇ, ਉਹਨਾਂ ਨੂੰ ਅਸੀਂ ਰੈਸਕਿਊ ਕਰਨ ਗਏ ਸੀ। ਉੱਥੋਂ ਦੀ ਪੁਲਿਸ ਟੀਮ ਨੇ ਸਾਡੀ ਬੜੀ ਹੈਲਪ ਕੀਤੀ ਤੇ ਉੱਥੋਂ ਦੇ ਵਲੰਟੀਅਰਾਂ ਨੇ ਸਾਡੀ ਬੜੀ ਹੈਲਪ ਕੀਤੀ, ਜਿਹੜੇ ਉੱਥੋਂ ਦੇ ਸੇਵਾਦਾਰ ਸੀਗੇ। ਉੱਥੋਂ ਦੇ ਅਸੀਂ ਸਾਰੇ ਬੱਚੇ ਉਹਨਾਂ ਦੇ ਉਹ ਰੈਸਕਿਊ ਕਰਕੇ ਲੈ ਕੇ ਆਏ ਹਾਂ। ਤੇ ਤਾਂ ਸਰ ਸਭ ਨੂੰ ਵੈਸੇ ਤਾਂ ਪਤਾ ਹੀ ਹੈ ਕਿ ਜਦੋਂ ਵੀ ਆਪਾਂ ਕੋਈ ਚੀਜ਼ ਆਪਾਂ ਕੋਈ ਬਾਜ਼ਾਰ 'ਚ ਖਰੀਦਣ ਜਾਂਦੇ ਹਾਂ, ਆਪਾਂ ਕੋਈ ਘਟੀਆ ਚੀਜ਼ ਤਾਂ ਖਰੀਦਦੇ ਨਹੀਂ, ਆਪਾਂ ਅੱਛੀ ਚੀਜ਼ ਹੀ ਖਰੀਦਦੇ ਹਾਂ ਨਾ। ਤੇ ਇਸੇ ਤਰ੍ਹਾਂ ਜਦੋਂ ਵੀ ਆਪਾਂ ਕਿਸੇ ਦੀ ਸੇਵਾ ਵੀ ਆਪਾਂ ਲੈਣੀ ਹੈ, ਤੇ ਘੱਟ ਤੋਂ ਘੱਟ ਆਪਾਂ ਇਹ ਵੈਰੀਫਾਈ ਤਾਂ ਕਰੀਏ ਕਿ ਉਹ ਐਨਜੀਓ ਜਿਹੜੀ ਹੈ ਉਹ ਰਜਿਸਟਰਡ ਹੈ ਕਿ ਨਹੀਂ ਹੈ, ਉਹਨਾਂ ਕੋਲ ਡਾਕਟਰ ਹੈ, ਪੈਰਾਵੈਟ ਹੈ, ਉਹਨਾਂ ਕੋਲ ਪੂਰਾ ਸਟਾਫ ਹੈ ਕਿ ਨਹੀਂ। ਉਸ ਐਨਜੀਓ ਦੇ ਵਿੱਚ ਸਿਰਫ ਇੱਕ ਸਿੰਗਲ ਪਰਸਨ ਚਲਾ ਰਿਹਾ ਸੀਗਾ, ਰਾਤ ਨੂੰ ਤਾਲਾ ਮਾਰਦਾ ਸੀ, ਚਲਾ ਜਾਂਦਾ ਸੀ। ਉੱਥੇ ਅੱਗ ਲੱਗਣ ਨਾਲ ਫਿਰ ਉਹ ਜਿਹੜਾ ਸੀ ਉਹ ਲਾ- ਬੱਚੇ ਜ਼ਿੰਦਾ ਜਲ ਗਏ, ਬੜੀ ਗੰਦੀ ਮੌਤ ਮਿਲੀ ਉਹਨਾਂ ਨੂੰ। ਸਰ, ਉੱਥੇ ਸਾਨੂੰ ਪਤਾ ਚੱਲਿਆ ਕਿ ਡੇਢ ਦੋ ਸਾਲ ਤੋਂ ਚਲਾ ਰਹੇ ਸੀ। ਉਹਦੇ ਤੇ ਪਹਿਲਾਂ ਵੀ ਕ੍ਰਿਮੀਨਲ ਕਾਫੀ ਅ, ਸੀ, ਐਫ ਆਈ ਆਰ ਹੋ ਚੁੱਕੀ ਹੈ ਚੋਰੀ ਵਗੈਰਾ ਦੀ। ਸਾਨੂੰ ਉੱਥੋਂ ਹੀ ਪਤਾ ਚੱਲਿਆ। ਉਹ ਕ੍ਰਿਮੀਨਲ ਮਾਈਂਡ ਬੰਦਾ ਸੀਗਾ, ਉਹਨੂੰ ਇਹ ਸੀਗਾ ਕਿ ਇਸ ਤਰ੍ਹਾਂ ਦੀ ਸੇਵਾ ਕਰਕੇ ਲੋਕਾਂ ਤੋਂ ਪੈਸੇ ਇਕੱਠੇ ਕਰਾਂਗੇ, ਜਾਨਵਰਾਂ ਦੇ ਨਾਮ ਤੇ ਪੈਸੇ ਕਮਾ ਰਿਹਾ ਸੀਗਾ ਜੀ। ਬਹੁਤ ਜੀ ਬਹੁਤ ਮੰਦਭਾਗੀ ਘਟਨਾ ਹੈ ਜੀ। ਸਾਡੇ ਇੱਥੇ ਅਸੀਂ ਇੱਕ ਸੌ ਅਠਾਰਾਂ ਡੌਗ ਦੀ ਸੇਵਾ ਕਰ ਰਹੇ ਹਾਂ ਆਪਣੇ ਐਨਜੀਓ ਦੇ ਵਿੱਚ। ਅਸੀਂ ਬਿਲਕੁਲ ਫ੍ਰੀ ਸੇਵਾ ਕਰ ਰਹੇ ਹਾਂ। ਸਾਡੇ ਜਿਹੜੇ ਫਾਊਂਡਰ ਹੈ ਡਾਕਟਰ ਨਵਨੀਤ ਚਾਵਲਾ ਜੀ ਔਰ ਕੰਵਰ ਜੀ, ਸਾਡੇ ਅ, ਜਿਹੜੇ ਟਰਸਟੀ ਹੈ ਜੋਲੀ ਸਰ, ਗੌਤਮ ਸਰ, ਇਹ ਸਾਰੇ ਮਿਲ ਕੇ ਹੀ ਸਾਡੀ ਹੈਲਪ ਕਰਦੇ ਆ, ਫੁੱਲੀ ਹੈਲਪ ਕਰਦੇ ਆ ਕਿ ਆਪਣੀ ਪਾਕਟ ਦੇ ਵਿੱਚੋਂ ਸਾਡੀ ਹਰ ਮਹੀਨੇ ਤਿੰਨ ਚਾਰ ਲੱਖ ਰੁਪਏ ਦੀ ਹੈਲਪ ਕਰਦੇ ਆ। ਪਰ ਅ, ਲੋਕਾਂ ਨੂੰ ਚਾਹੀਦਾ ਕਿ ਪਹਿਲਾਂ ਇਹ ਵੈਰੀਫਾਈ ਕਰਨ, ਕਿਤੇ ਡੋਨੇਸ਼ਨ ਦੇਣ ਤੋਂ ਪਹਿਲਾਂ ਵੀ ਇਹ ਵੈਰੀਫਾਈ ਕਰਨ ਕਿ ਉਹ ਐਨਜੀਓ ਸੱਚੀ ਕੰਮ ਕਰ ਵੀ ਰਿਹਾ ਜਾਂ ਨਹੀਂ ਕਰ ਰਿਹਾ। ਸਟੈਪ ਸਾਡਾ ਇਹੀ ਹੈ ਜੀ, ਉਹਨਾਂ ਤੇ ਅਸੀਂ ਨਜ਼ਰ ਬਣਾ ਕੇ ਰੱਖਾਂਗੇ ਕਿ ਉਹ ਦੁਬਾਰਾ ਉਹ ਦੁਬਾਰਾ ਉਹ ਇਹੋ ਜਿਹੇ ਕੰਮ ਨਾ ਕਰੇ ਜਾਂ ਦੁਬਾਰਾ ਉਹ ਸ਼ੈਲਟਰ ਨਾ ਰਨ ਕਰ ਪਾਏ, ਜਾਂ ਅ, ਜਾਂ ਫਿਰ ਹੋਰ ਵੀ ਐਨਜੀਓਜ਼ ਨੂੰ ਇਹ ਅਸੀਂ ਅਵੇਅਰ ਕਰਾਂਗੇ ਕਿ ਜੇ ਤੁਹਾਡੀ ਰਜਿਸਟ੍ਰੇਸ਼ਨ ਨਹੀਂ ਹੈ, ਤੁਹਾਡੀ ਸੇਵਾ ਜਾਇਜ਼ ਆ, ਤੁਹਾਨੂੰ ਰਜਿਸਟਰਡ ਕਰਵਾਓ। ਉੱਥੋਂ ਅਸੀਂ ਨੌ ਡੌਗ ਸੀਗੇ ਉਹਨਾਂ ਕੋਲੇ ਟੋਟਲ ਜਦੋਂ ਅਸੀਂ ਗਏ ਆ। ਪਹਿਲਾਂ ਤਾਂ ਕਾਫੀ ਸੀਗੇ, ਕੁਝ ਜਲ ਗਏ, ਨੌ ਦਸ ਜਲ ਗਏ, ਕੁਝ ਉਹਨੇ ਬਾਹਰ ਛੱਡਤੇ ਆ ਡਰਦੇ ਮਾਰੇ ਨੇ। ਜਦੋਂ ਅਸੀਂ ਗਏ ਨੌ ਡੌਗ ਸੀ। ਚਾਰ ਡੌਗ ਨੂੰ ਅਸੀਂ ਉਹਨਾਂ ਦੀ ਗਲੀ ਦੇ ਵਿੱਚ ਰਿਲੀਜ਼ ਕਰਤਾ, ਇੱਕ ਡੌਗ ਉੱਥੇ ਵੋਲੰਟੀਅਰ ਨੇ ਰੱਖ ਲਿਆ ਤੇ ਜਿਹੜੇ ਚਾਰ ਰੈਸਟ ਇੰਡੀ ਬੱਚੇ ਬਚੇ ਸੀਗੇ, ਉਹ ਅਸੀਂ ਆਪਣੇ ਹੀ ਅ, ਅ, ਕਿਸੇ ਅ, ਉੱਥੇ ਨਾ- ਨੇੜੇ ਦੇ ਸ਼ੈਲਟਰ ਦੇ ਵਿੱਚ ਰਖਵਾਤੇ ਹੈ।
ਉਹਨਾਂ ਨੂੰ ਕੋਈ ਕਿਸ ਤਰ੍ਹਾਂ ਦੇ ਗਏ?
ਸਰ, ਡੋਗ ਵੱਢਦੇ ਆ ਕੁਛ ਤਾਂ। ਵੈਸੇ ਮੈਂ ਇੱਥੇ ਤਿੰਨ ਸਾਲ ਤੋਂ ਐਨਜੀਓ ਚਲਾ ਰਿਹਾ, ਮੈਂ ਇੱਥੇ ਇੱਕ ਸੌ ਅਠਾਰਾਂ ਡੋਗ ਦੀ ਇੱਥੇ ਸੇਵਾ ਕਰ ਰਿਹਾ। ਸਵੇਰੇ ਅਸੀਂ ਰਣਜੀਤ ਐਵਨਿਊ ਡੋਗ ਨੂੰ ਖਾਣਾ ਪਾਉਂਦੇ ਹਾਂ, ਪੁਤਲੀ ਘਰ ਮੈਂ ਆਪਣੇ ਘਰ ਦੇ ਵਿੱਚ ਖਾਣਾ ਪਾਉਂਦਾ। ਮੈਂ ਵੀ ਇੰਡੀ ਬੱਚੇ ਰੱਖੇ ਹੋਏ ਆ। ਸਾਡੇ ਨਾਲ ਇਹ ਜੀ ਕਦੇ ਵਾਰਦਾਤ ਨਹੀਂ ਹੋਈ ਹੈ ਕਿ ਡੋਗ ਕੱਟਦੇ ਆ। ਹਾਂ, ਕਈ ਵਾਰ ਹੁੰਦੇ ਆ ਕਿ ਡੋਗ ਜਦੋਂ ਭੁੱਖੇ ਹੁੰਦੇ ਆ, ਉਦੋਂ ਜ਼ਰੂਰ ਕੱਟਦੇ ਆ, ਤੇ ਮੈਂ ਸਭ ਨੂੰ ਇਹੀ ਕਹਾਂਗਾ ਕਿ ਡੋਗ ਨੂੰ ਜੇ ਖਾਣਾ ਪਾਵਾਂਗੇ ਤਾਂ ਉਹ ਨਹੀਂ ਵੱਢੇਗਾ। ਜੇ ਤੁਹਾਨੂੰ ਲੱਗਦਾ ਫਿਰ ਵੀ ਵੱਢਦਾ, ਕਾਰਪੋਰੇਸ਼ਨ ਦੇ ਵਿੱਚ ਕੰਪਲੇਂਟ ਕਰ ਸਕਦੇ ਹੋ ਤੇ ਉਹਦੀ ਚੱਕ ਕੇ ਨਸਬੰਦੀ ਕਰਨਗੇ ਤੇ ਉਹਦੇ ਨਾਲ ਉਹਦੇ ਦੇ ਜਿਹੜੇ ਹਾਰਮੋਨ ਚੇਂਜ ਹੋ ਕੇ ਉਹ ਥੋੜਾ ਕਾਮ ਨੇਚਰ ਦਾ ਹੋ ਜਾਂਦਾ।
मेरा नाम आरती है, मैं ए डब्ल्यू सी एस से, मैं इधर एज अ पैरावेट काम करती हूँ। हमारे पास हंड्रेड प्लस डॉग्स हैं। Jeet Avenue Housing Board Colony.
ਕਿੰਨੀ ਦੇਰ ਤੋਂ ਮੈਂ ਤੁਸੀਂ ਸੇਵਾ ਕਰ ਰਹੇ
मैं दो साल से हूँ इधर।
ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹते ਹੋ?
ते मेरा नाम ज्योति है, मैं ए डब्ल्यू सी एस से हूँ। तो अम, मैं लोगों को यही बताना चाहती हूँ कि आप ब्रीड डॉग को ना रखें और इंडी डॉग को अपनाएं, क्योंकि वो आप देख ही सकते हो कि वो रास्ते पे काट रहे हैं। वजह यही है कि उनको प्यार नहीं मिल पा रहा है, वो भूखे रह रहे हैं, इसी वजह से वो हमें काट रहे हैं। तो फर्स्टली मेरा मैसेज यही रहेगा कि हम मतलब ब्रीड डॉग को अ, ना पालें और इंडी डॉग को पालें। मुझे तो अभी थोड़ा ही टाइम हुआ, छः से सात मंथ, लेकिन मेरे को यहाँ जुड़ यहाँ पे जुड़ने के बाद अच्छा लगा कि सभी सेवा कर रहे हैं। और आज मतलब आप देख ही सकते हो कि हर एक अगर किसी का मतलब ट्रीटमेंट भी हम प्रॉपरली दे रहे हैं टाइम टू टाइम, तो यहाँ पे जुड़ने के बाद मुझे अच्छा लगा।
ਜਿਹੜੀ ਮੌਕੇ ਤੇ
हंड्रेड प्लस है हमारे पास और काफ़ी मतलब इंडोर भी है हमारे, जो हम देखने के लिए जाते हैं, जो भी नया केस आता है हम उनको देखते हैं डेली जाके। मैं यही अ, उनको बोलना चाहती हूँ, सबसे पहले वो तो पहले बाहर गाड़ियाँ ध्यान से चलाएं, क्योंकि वो गाड़ियाँ उन पर चढ़ा देते हैं, उनके जो टांगें हैं वो टूट रही हैं, उनको चोट आ रही है, ब्लीडिंग हो रही है। तो मेरा फर्स्टली मैसेज तो यही रहेगा कि आप मतलब उनको उनके जो गाड़ियाँ हैं वो ध्यान से चलाएं।